ਇਹ ਲੋਕ ਕੀ ਕਰ ਰਹੇ ਨੇ? ਇਹ ਲਾ ਰਹੇ ਨੇ ਆਪਣੇ ਸ਼ੋਅ, ਅਖਾੜੇ। ਕਰਨ ਔਜਲਾ, ਏਪੀ ਢਿੱਲੋਂ ਨਾਂ ਦਾ ਇੱਕ ਮੁੰਡਾ, ਇੱਕ ਦਿਲਜੀਤ ਆ, ਇਹਨਾਂ ਦੇ ਲਾਈਵ ਸ਼ੋਅ ਚੱਲ ਰਹੇ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ। ਚੰਡੀਗੜ੍ਹ 'ਚ ਕਨਸਰਟ ਸ਼ਾਇਦ ਇਹਨਾਂ ਦਾ ਹੁਣ ਹੋਇਆ ਕਿ ਹੋਣਾ। ਇਹਨਾਂ ਨੂੰ ਨਹੀਂ ਪਤਾ ਵੀ ਦਿਹਾੜੇ ਕਿਹੜੇ ਚੱਲ ਰਹੇ ਨੇ ਸ਼ਹੀਦੀ। ਇਲੈਕਸ਼ਨ ਵਾਲੇ ਨੇ ਇਲੈਕਸ਼ਨਾਂ ਰੱਖ ਲਈਆਂ ਸ਼ਹੀਦੀ ਦਿਹਾੜਿਆਂ ਦੇ ਵਿੱਚ, ਵੋਟਾਂ ਪਵਾ ਲਈਆਂ, ਢੋਲ ਢਮੱਕੇ ਵਜਾ ਲਏ, ਸ਼ਰਾਬਾਂ ਪਿਆ ਲਈਆਂ। ਬਹੁਤ ਬੁਰੇ ਲੱਗਦੇ ਆ ਕਈ ਵਾਰੀ ਅਸੀਂ ਉਹਨਾਂ ਨੌਜਵਾਨਾਂ ਨੂੰ, ਖਾਸ ਕਰਕੇ ਜਿਹੜੇ ਨੌਜਵਾਨ ਇਹਨਾਂ ਗਾਉਣ ਵਾਲਿਆਂ ਨੂੰ, ਇਹਨਾਂ ਨਚਾਰਾਂ ਨੂੰ ਆਪਣੇ ਆਈਡਲ ਮੰਨਦੇ ਨੇ। ਪਰ ਤੁਸੀਂ ਦੇਖੋ, ਇੱਕ ਬੰਨੇ ਤਾਂ ਇਹ ਹਮੇਸ਼ਾ ਇਹ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਅਸੀਂ ਸਿੱਖ ਧਰਮ ਨੂੰ ਬੜਾ ਪਿਆਰ ਕਰਦੇ ਹਾਂ, ਅਸੀਂ ਬਹੁਤ ਸਤਿਕਾਰ ਕਰਦੇ ਹਾਂ ਗੁਰੂ ਸਾਹਿਬਾਨਾਂ ਦਾ, ਸਿਧਾਂਤਾਂ ਦਾ, ਸ਼ਹੀਦਾਂ ਦਾ। ਖਾਸ ਕਰਕੇ ਜੇ ਦਿਲਜੀਤ ਦੀ ਗੱਲ ਕੀਤੀ ਜਾਵੇ ਤੇ ਇਹ ਹਮੇਸ਼ਾ ਕਿਹਾ ਜਾਂਦਾ ਉਹਨੂੰ ਫੋਲੋ ਕਰਨ ਵਾਲੇ ਲੋਕਾਂ ਦੇ ਵੱਲੋਂ ਕਿ ਦਸਤਾਰ ਨੂੰ ਪ੍ਰਮੋਟ ਕੀਤਾ। ਮੈਂ ਬੜੇ ਬੁੱਧੀਜੀਵੀ ਵੀ ਦੇਖੇ ਨੇ, ਆਪਣੇ ਆਪ ਨੂੰ ਬਹੁਤ ਸਿਆਣੇ ਕਹਿਣ ਵਾਲੇ ਲੋਕ ਦੇਖੇ ਨੇ, ਜਿਹੜੇ ਇਹ ਗੱਲ ਹਮੇਸ਼ਾ ਕਹਿੰਦੇ ਨੇ, ਸਟੇਜਾਂ ਤੇ ਸੋਸ਼ਲਾਈਜ਼ ਕਰਦੇ ਨੇ ਮੀਡੀਆ ਦੇ ਵਿੱਚ ਵੀ ਦਿਲਜੀਤ ਦੋਸਾਂਝ ਨੇ ਦਸਤਾਰ ਨੂੰ ਬਹੁਤ ਪ੍ਰਮੋਟ ਕੀਤਾ। ਪਰ ਉਹ ਇਸ ਐਂਗਲ ਤੋਂ ਸੋਚਦੇ ਨੇ, ਉਹ ਐਸ ਸਿਧਾਂਤਕ ਐਂਗਲ ਤੋਂ ਸੋਚਣ। ਅੱਜ ਜੇਕਰ ਦਿਲਜੀਤ ਦੋਸਾਂਝ ਨੇ ਦਸਤਾਰ ਨੂੰ ਪ੍ਰਮੋਟ ਕੀਤਾ, ਉਹਨੂੰ ਦਸਤਾਰ ਨਾਲ ਪ੍ਰੇਮ ਤੇ ਪਿਆਰ ਹੁੰਦਾ, ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਜੇ ਦਸਤਾਰ ਦੇ ਕਿਰਦਾਰ ਦਾ ਉਹਨੂੰ ਪਤਾ ਹੁੰਦਾ ਤੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਇਹ ਲੋਕ ਕੀ ਕਰ ਰਹੇ ਨੇ? ਇਹ ਲਾ ਰਹੇ ਨੇ ਆਪਣੇ ਸ਼ੋਅ, ਅਖਾੜੇ। ਕਰਨ ਔਜਲਾ, ਏਪੀ ਢਿੱਲੋਂ ਨਾਂ ਦਾ ਇੱਕ ਮੁੰਡਾ, ਇੱਕ ਦਿਲਜੀਤ ਆ, ਇਹਨਾਂ ਦੇ ਲਾਈਵ ਸ਼ੋਅ ਚੱਲ ਰਹੇ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ। ਚੰਡੀਗੜ੍ਹ 'ਚ ਕਨਸਰਟ ਸ਼ਾਇਦ ਇਹਨਾਂ ਦਾ ਹੁਣ ਹੋਇਆ ਕਿ ਹੋਣਾ। ਇਹਨਾਂ ਨੂੰ ਨਹੀਂ ਪਤਾ ਵੀ ਦਿਹਾੜੇ ਕਿਹੜੇ ਚੱਲ ਰਹੇ ਨੇ ਸ਼ਹੀਦੀ। ਇਲੈਕਸ਼ਨ ਵਾਲੇ ਨੇ ਇਲੈਕਸ਼ਨਾਂ ਰੱਖ ਲਈਆਂ ਸ਼ਹੀਦੀ ਦਿਹਾੜਿਆਂ ਦੇ ਵਿੱਚ, ਵੋਟਾਂ ਪਵਾ ਲਈਆਂ, ਢੋਲ ਢਮੱਕੇ ਵਜਾ ਲਏ, ਸ਼ਰਾਬਾਂ ਪਿਆ ਲਈਆਂ। ਇਹ ਨਚਾਰ ਜਿਹੜੇ ਨੇ, ਇਹ ਆਪਣਾ ਇਹ ਕੰਜਰਪੁਣਾ ਕਰੀ ਜਾਂਦੇ ਨੇ। ਉਹੋ ਜਿਹੇ ਲਾਹਨਤੀ ਸਾਡੇ ਲੋਕ ਨੇ ਜਿਹੜੇ ਇਹਨਾਂ ਦੇ ਸ਼ੋਅ ਪ੍ਰਮੋਟ ਕਰਦੇ ਨੇ, ਤੇ ਉਹ ਤੋਂ ਵੱਡੇ ਲਾਹਨਤੀ ਨੇ ਜਿਹੜੇ ਜਾ ਕੇ ਤੇ ਉੱਥੇ ਇਹਨਾਂ ਦੇ ਸ਼ੋਆਂ ਦੇ ਵਿੱਚ ਭੰਗੜਾ ਭੰਗੜਾ ਪਾਉਂਦੇ ਫਿਰਦੇ ਨੇ, ਕੰਜਰਖਾਨਾ ਕਰਦੇ ਨੇ, ਧੀਆਂ ਭੈਣਾਂ ਨੂੰ ਨਚਾ ਰਹੇ ਨੇ ਆਪਣੀਆਂ ਉੱਥੇ। ਦਿਨ ਕਿਹੜੇ ਚੱਲ ਰਹੇ ਨੇ? ਜੇ ਸੱਚਮੁੱਚ ਤੁਸੀਂ ਸਿੱਖਾਂ ਦੇ ਪੁੱਤ ਜੇ ਨਾ, ਕਿ ਤੁਹਾਨੂੰ ਤੁਹਾਡਾ ਇਤਿਹਾਸ ਨਹੀਂ ਪਤਾ, ਉਦਾਂ ਤਾਂ ਬਹੁਤ ਵਾਹਿਗੁਰੂ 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 ਕਰਦੇ ਹਾਂ ਅਸੀਂ, ਲੋਕਾਂ ਨੂੰ ਦਿਖਾਉਣ ਵਾਸਤੇ ਬੜੇ ਧਾਰਮਿਕ ਹੋਣ ਦਾ ਜਿਹੜਾ ਉਹ ਦਿਖਾਵਾ ਕਰਦੇ ਆ, ਪਰਪੰਚ ਰਚਦੇ ਆ। ਸ਼ਹੀਦੀ ਦਿਹਾੜੇ ਨੇ, ਮੈਂ ਨਹੀਂ ਕਹਿੰਦਾ ਸੋਗ ਮਨਾਉਣ ਦੀ ਗੱਲ ਆ, ਚੜ੍ਹਦੀ ਕਲਾ ਦੇ ਪ੍ਰਤੀਕ ਨੇ ਸ਼ਹੀਦੀ ਦਿਹਾੜੇ, ਪਰ ਸ਼ਹੀਦੀ ਦਿਹਾੜਿਆਂ ਦੇ ਵਿੱਚ ਇਸ ਤਰੀਕੇ ਦੇ ਨਾਲ ਇਹ ਕੰਜਰਖਾਨੇ ਕਰਨੇ ਕਿ ਸਾਨੂੰ ਇਹ ਸ਼ੋਭਾ ਦਿੰਦੇ ਨਹੀਂ ਦਿੰਦੇ। ਪਰ ਅਸੀਂ ਇਹ ਕਰਨੇ ਨੇ, ਕਿਉਂਕਿ ਤੁਸੀਂ ਤਾਂ ਕੰਜਰ ਹੋ, ਕੰਜਰ ਦਾ ਕੰਮ ਆ ਕੰਜਰਪੁਣਾ ਕਰਨਾ। ਇਹ ਗੱਲਾਂ ਮੇਰੀਆਂ ਬਹੁਤ ਕੌੜੀਆਂ ਲੱਗਦੀਆਂ ਨੇ ਮੈਨੂੰ। ਬੜੇ ਬੰਦੇ ਕਹਿੰਦੇ ਤੁਸੀਂ ਕੰਜਰ ਕਾਹਤੋਂ ਕਹਿੰਦੇ ਉਹਨਾਂ ਨੂੰ? ਤਾਂ ਕੀ ਕਰੀਏ ਫਿਰ ਇਹਨਾਂ ਨੂੰ, ਕੀ ਕਹੀਏ? ਕਿ ਬਹੁਤ ਹੀ ਗਿਆਨਵਾਨ ਲੋਕ ਨੇ ਇਹ, ਬੜਾ ਧਰਮ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਜਿਹੜੇ ਬੰਦੇ ਪੱਗ ਦੀ ਗੱਲ ਕਰਦੇ ਆ, ਇਹਨਾਂ ਨੇ ਪੱਗ ਬੰਨੇ ਪ੍ਰਮੋਟ ਕੀਤਾ ਬਹੁਤ ਪੱਗ ਨੂੰ ਥਾਂ ਥਾਂ ਦੇ ਉੱਤੇ। ਇਹ ਉਹੀ ਬੰਦਾ ਨਾ, ਜਿਵੇਂ ਗਲਤ ਨਾ ਹੋਵਾਂ, ਕਹਿੰਦਾ ਸੀ ਮੈਨੂੰ ਬਾਲੀਵੁੱਡ ਚੋਂ ਆਫਰ ਆਈਆਂ, ਇਹ ਕਹਿ ਕੇ ਕਿ ਮੈਂ ਦਸਤਾਰ ਜਿਹੜੀ ਆ ਉਹ ਲਾਹ ਦੇਵਾਂ ਤੇ ਉਹਨੂੰ ਰੋਲ ਮਿਲ ਜੂਗਾ। ਤੇ ਕਹਿੰਦਾ ਮੈਂ ਦਸਤਾਰ ਲਾਹੀ ਨਹੀਂ, ਮੈਂ ਬਾਲੀਵੁੱਡ ਦੇ ਰੋਲ ਕੈਂਸਲ ਕਰਤੇ। ਪਰ ਜਦੋਂ ਚਮਕੀਲਾ ਬਣਾਉਣੀ ਸੀ ਉਦੋਂ ਪੱਗ ਲਾਹ ਕੇ ਉਹ ਰੱਖਤੀ ਸੀ।
ਸੋ ਯਾਰ, ਇਹਨਾਂ ਲੋਕਾਂ ਦੇ ਨੂੰ ਤੁਸੀਂ ਇਦਾਂ ਨਾ ਜੋੜਿਆ ਕਰੋ। ਕਿਉਂ? ਕਿਉਂਕਿ ਇਹਨਾਂ ਦਾ ਧੰਦਾ ਵਾ, ਪ੍ਰੋਫੈਸ਼ਨ ਆ, ਕੰਮ ਆ, ਪੈਸੇ ਚਾਹੀਦੇ ਨੇ ਉਹਨਾਂ ਨੂੰ, ਬਸ ਪੈਸਾ, ਨੇਮ ਫੇਮ ਚਾਹੀਦਾ। ਧਰਮ ਸਿਧਾਂਤ ਸਭ ਇੱਕ ਪਾਸੇ ਛਿੱਕੇ ਟੰਗ ਦਿੰਦੇ ਨੇ ਲੋਕ। ਮੈਂ ਬਹੁਤ ਮਾੜਾ ਲੱਗਦਾ ਆਪਣੇ ਭੈਣ ਭਰਾਵਾਂ ਨੂੰ, ਉਹਨਾਂ ਨੂੰ ਖਾਸ ਕਰਕੇ ਜਿਹੜੇ ਇਹਨਾਂ ਨੂੰ ਆਈਡਲ ਮੰਨਦੇ ਨੇ, ਜਿਹੜੇ ਇਹਨਾਂ ਨੂੰ ਐ ਕਹਿੰਦੇ ਨੇ, ਲਓ ਜੀ ਫਿਰ ਕੀ ਹੋ ਗਿਆ, ਹੱਸਣ ਖੇਡਣ ਦੀਆਂ ਗੱਲਾਂ ਨੇ, ਹੱਸਣ ਖੇਡਣ ਡਏ ਨੇ, ਕਿਹੜਾ ਕੋਈ ਪਾਪ ਕਰ ਰਹੇ ਨੇ। ਮੈਂ ਕਹਿੰਦਾ ਸਾਡੇ ਵੱਲੋਂ ਰੋਜ਼ ਕਰੋ ਕੰਜਰਖਾਨਾ, ਕੋਠੇ ਚੜ੍ਹ ਕੇ ਨੱਚੋ, ਸਾਨੂੰ ਕੀ ਲੱਗੇ। ਪਰ ਗੱਲ ਤਾਂ ਇਹ ਹੈ ਵੀ ਜੇ ਸੱਚਮੁੱਚ ਆਪਣੇ ਨੂੰ ਪ੍ਰੈਜ਼ੈਂਟ ਕਰਦੇ ਹੋ, ਸਿੱਖ ਦਿਖਾਉਂਦੇ ਹੋ ਲੋਕਾਂ ਨੂੰ ਕਿ ਅਸੀਂ ਬੜੇ ਧਾਰਮਿਕ ਆ, ਧਾਰਮਿਕ ਗਾਣੇ ਕੱਢ ਕੇ, ਤੇ ਫਿਰ ਸਿਧਾਂਤਾਂ ਦਾ ਪਹਿਰਾ ਦਿਓ ਨਾ। ਦਿਹਾੜੇ ਕਾਹਦੇ ਚੱਲ ਰਹੇ ਨੇ ਸ਼ਹੀਦੀ, ਤੁਸੀਂ ਕੀ ਕਰ ਰਹੇ ਹੋ? ਤੁਸੀਂ ਨੌਜਵਾਨਾਂ ਨੂੰ ਨਚਾ ਰਹੇ ਹੋ ਸ਼ਰਾਬਾਂ ਪਿਆ ਕੇ ਖਾੜਿਆਂ ਦੇ ਵਿੱਚ। ਸ਼ਰਮ ਨੂੰ ਹੱਥ ਮਾਰੋ, ਇੰਨੇ ਵੀ ਲਾਹਨਤੀ ਨਾ ਹੋ, ਇੰਨੇ ਵੀ ਕਿਰਤਘਣ ਨਾ ਹੋਵੋ ਕਿ ਜੇ ਤੁਹਾਨੂੰ ਗੁਰੂ ਨੇ ਇਹ ਜਸ ਪ੍ਰਤਾਪ ਦੇਤਾ ਨਾ, ਬੇਸ਼ੱਕ ਇਹ ਸਿਧਾਂਤਾਂ ਤੋਂ ਵੱਖ ਆ, ਮਰਿਆਦਾ ਤੋਂ ਵੱਖ ਆ, ਸਿੱਖਾਂ ਦੇ ਨਾਲ ਇਸ ਕੰਮ ਦਾ, ਇਸ ਕਾਜ ਦਾ ਕੋਈ ਲਿੰਕ ਨਹੀਂ, ਧੱਕੇ ਦੇ ਨਾਲ ਗਲ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਇਹ ਕਹਿ ਕੇ ਕਿ ਇਹ ਪੰਜਾਬੀ ਸੱਭਿਆਚਾਰ ਆ। ਨਾ ਇਹ ਪੰਜਾਬੀ ਸੱਭਿਆਚਾਰ ਆ, ਨਾ ਸਿੱਖ ਸੱਭਿਆਚਾਰ। ਇਹ ਸਿਰਫ ਤੇ ਸਿਰਫ ਕੀ ਆ? ਕੰਜਰਪੁਣਾ, ਨਚਾਰਪੁਣਾ, ਹੋਰ ਕੁਛ ਨਹੀਂ। ਮੇਰੀ ਬੇਨਤੀ ਆ ਨੌਜਵਾਨਾਂ ਦੇ ਚਰਨਾਂ ਦੇ ਵਿੱਚ, ਆਓ ਫਤਿਹਗੜ੍ਹ ਸਾਹਿਬ ਵਾਲੇ ਬੰਨੇ ਚੱਲੀਏ, ਸਰਹੰਦ ਚੱਲੀਏ, ਉੱਥੇ ਵੇਖੀਏ ਜਾ ਕੇ ਕਿ ਸਾਡੇ ਵਾਸਤੇ ਸਾਡੇ ਸਾਹਿਬਜ਼ਾਦਿਆਂ ਨੇ, ਬਾਬਾ ਇਹ ਕੌਮਾਂ ਨੇ ਕੁਰਬਾਨੀਆਂ ਕੀ ਦਿੱਤੀਆਂ ਸੀ, ਕਿਉਂ ਦਿੱਤੀਆਂ ਸੀ, ਕਿਹੜੀ ਗੱਲੋਂ ਅੱਜ ਉਹਨਾਂ ਨੂੰ ਯਾਦ ਕਰਦੇ ਆ। ਸਿੱਖਣਾ ਤਾਂ ਆਪਾਂ ਇਹ ਸਿੱਖ ਹੀ ਰਹੇ ਆ, ਹੱਥਾਂ 'ਚ ਹੱਥ ਪਾ ਕੇ, ਬਾਹਾਂ ਪਾ ਕੇ ਆਪਣੀਆਂ ਧੀਆਂ ਭੈਣਾਂ ਨੂੰ ਨਚਾ ਰਹੇ ਆ ਇਹਨਾਂ ਦੇ ਸਾਹਮਣੇ ਸਟੇਜਾਂ ਦੇ ਉੱਤੇ। ਸਿਆਣੇ ਬਣੀਏ, ਮਹਾਰਾਜ ਸਾਨੂੰ ਕਿਰਪਾ ਕਰਕੇ ਸੁਮੱਤ ਬਖਸ਼ਣ। ਬਹੁਤ ਲੋਕ ਇੱਕ ਪੰਕਤੀ ਦਾ ਇਸਤੇਮਾਲ ਕਰਕੇ ਨਾ ਬੜਾ ਡਿਫੈਂਡ ਕਰਨ ਦੀ ਕੋਸ਼ਿਸ਼ ਕਰਦੇ ਨੇ, ਹੱਸਣ ਖੇਡਣ ਮਨ ਕਾ ਚਾਓ, ਪਰ ਤੁਹਾਨੂੰ ਪਤਾ ਨਹੀਂ ਵੀ ਉਸ ਪੰਕਤੀ ਦਾ ਅਰਥ ਕੀ ਹੈ। ਹੱਸਣ ਖੇਡਣ ਮਨ ਕਾ ਚਾਓ, ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ। ਅਰਥ ਕਰ ਲਓ ਉਹਦੇ ਅਗਲੇ ਬੰਨੇ ਜਾ ਕੇ, ਤੁਹਾਨੂੰ ਪਤਾ ਲੱਗ ਜਾਊਗਾ। ਸੋ ਇੰਨੀ ਕੁ ਬੇਨਤੀ ਕਰਨੀ ਹੈ, ਇੱਕ ਸੇਵਾਦਾਰ ਹੋਣ ਦੇ ਨਾਤੇ, ਕੂਕਰ ਹੋਣ ਦੇ ਨਾਤੇ, ਸੌ ਗਾਲਾਂ ਕੱਢੀ ਜਾਓ ਸਾਨੂੰ, ਸੌ ਕੁਛ ਕਹੀ ਜਾਓ, ਪਰ ਜਿੱਥੇ ਗੱਲ ਸਿਧਾਂਤਾਂ ਦੀ ਆ, ਮਰਿਆਦਾ ਦੀ ਆ, ਉੱਥੇ ਸਾਡਾ ਕੰਮ ਹੋਕਾ ਦੇਣਾ, ਅਸੀਂ ਦਿੰਦੇ ਰਹਿਣਾ, ਕਿਉਂਕਿ ਸਾਨੂੰ ਪਤਾ ਅਸੀਂ ਆਪਣੇ ਕੋਲੋਂ ਕੁਛ ਨਹੀਂ ਕਹਿ ਰਹੇ, ਅਸੀਂ ਕਹਿ ਰਹੇ ਆ ਗੁਰੂ ਦਾ ਹੁਕਮ। ਗੁਰੂ ਦਾ ਹੁਕਮ ਹੈ, ਗੰਧੜ ਵੈਣ ਸੁਣੈ ਉਲਝਾਵੈ, ਨਾਮ ਲੈਤ ਅਲਕਾਇਆ। ਗੰਦੇ ਗਾਣੇ ਸੁਣ ਕੇ ਤੂੰ ਉਲਝਦਾ ਵਾ ਤੇ ਨਾਮ ਜਪਣ ਲੱਗਿਆ ਤੈਨੂੰ ਉਬਾਸੀਆਂ ਆਉਣ ਲੱਗ ਪੈਂਦੀਆਂ, ਤੈਨੂੰ ਸੁਸਤੀ ਪੈ ਜਾਂਦੀ ਹੈ। ਕਿਉਂ? ਕਿਉਂਕਿ ਗੁਰੂ ਦਾ ਰਾਹ ਬੜਾ ਔਖਾ। ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ ਵਾਲਾ ਕਨਸੈਪਟ ਆ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਹ ਲੋਕ ਕੰਜਰਖਾਨਾ ਕਰ ਰਹੇ ਨੇ।